ਜਮਹੂਰੀ ਹੱਕ ਦਾ ਇਸਤੇਮਾਲ ਕਰਨ ਚੱਲੇ ਹੋ?
ਬਹੁਤ ਅੱਛਾ ਲੱਗ ਰਿਹਾ ਜੀ। ਜੇ ਇੰਨੇ ਦਿਨਾਂ ਦੀ ਚੋਣ ਪ੍ਰਚਾਰ ਤੋਂ ਬਾਅਦ ਮੋਟੀਵੇਟ ਕਰਦੇ ਸੀ ਲੋਕਾਂ ਨੂੰ ਕਿ ਵੋਟ ਜਿਹੜੀ ਆ ਤੁਸੀਂ ਸ਼੍ਰੋਮਣੀ ਅਕਾਲੀ ਦਲ ਲਈ ਪਾਓ, ਅੱਜ ਉਹ ਦਿਨ ਆ ਗਿਆ। ਅੱਜ ਅਸੀਂ ਵੀ ਆਪਣੀ ਵੋਟ ਕਾਸਟ ਕਰਨੀ ਆ, ਲੋਕ ਵੀ ਆਪਣੀ ਵੋਟ ਦੇ ਕਾਸਟ ਕਰਨਗੇ, ਕਿਉਂਕਿ ਇਹ ਲੋਕਤੰਤਰ ਹੈ। ਲੋਕਤੰਤਰ ਦੇ ਵਿੱਚ ਆਪਾਂ ਨਵੀਂ ਪਾਰਲੀਮੈਂਟ ਬਣਾਉਣੀ ਆ, ਦੇਸ਼ 'ਚ ਨਵੀਂ ਸਰਕਾਰ ਬਣਾਉਣੀ ਆ ਔਰ ਉਸ ਦਾ ਫੈਸਲਾ ਜਿਹੜਾ ਲੋਕਾਂ ਨੇ ਸ਼ਾਮ ਤੱਕ ਆਪਣੀਆਂ ਜਿਹੜੀਆਂ ਉਹ ਮਸ਼ੀਨਾਂ ਦੇ ਵਿੱਚ ਬੰਦ ਕਰ ਦੇਣਾ ਆਪਣਾ ਫੈਸਲਾ।
84 ਦਿਨਾਂ ਦੇ ਪ੍ਰਚਾਰ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਲੰਬਾ ਪ੍ਰਚਾਰ ਰਿਹਾ।
ਬਹੁਤ ਅੱਛਾ ਪ੍ਰਚਾਰ ਰਿਹਾ। ਬਹੁਤ ਅੱਛਾ ਪ੍ਰਚਾਰ ਰਿਹਾ। ਐਤਕੀ ਲੰਬਾ ਬਹੁਤ ਸੀ, ਜਿੰਨਾ ਲੰਬਾ ਸੀ ਓਨੇ ਲੋਕਾਂ ਦੇ ਨਾਲ ਵੱਧ ਅਸੀਂ ਤਾਲਮੇਲ ਕਰ ਸਕੇ ਹਾਂ, ਕਿਉਂਕਿ ਅੱਗੇ ਥੋੜ੍ਹਾ ਟਾਈਮ ਹੁੰਦਾ ਸੀ, ਘੱਟ ਲੋਕਾਂ ਕੋਲ ਜਾ ਹੁੰਦਾ ਸੀ। ਇਸ ਕਰਕੇ ਮੈਨੂੰ ਜਾਤੀ ਤੌਰ 'ਤੇ ਇਸ ਚੀਜ਼ ਦਾ ਬੜਾ ਲਾਭ ਹੋਇਆ ਕਿ ਮੈਂ ਬਹੁਤ ਸਾਰੇ ਲੋਕਾਂ ਦੇ ਕੋਲ ਜਾ ਕੇ ਆਪਣੀ ਗੱਲ ਰੱਖ ਸਕਿਆ।
ਕੇਪੀ ਸਾਹਿਬ, ਕਿਹੜੇ ਖਾਸ ਮੁੱਦੇ ਨੇ ਜਿਨ੍ਹਾਂ ਨੂੰ ਦੇਖ ਕੇ ਵੋਟ ਕਾਸਟ ਕਰਨ ਆਏ ਹੋ ਤੁਸੀਂ?
ਦੇਖੋ, ਮੈਂ ਤਾਂ ਆਪਣੇ ਆਪਣੇ ਆਪ ਨੂੰ ਵੋਟ ਪਾਉਣੀ ਹੈ, ਮੇਰਾ ਆਪਣਾ ਮੁੱਦਾ ਹੈ। ਲੇਕਿਨ ਦੇਖੋ, ਗੱਲ ਇਹ ਮੁੱਦੇ ਬੜੇ ਸੀਗੇ। ਅੱਜ ਲੋਕਾਂ ਨੇ ਮਨ ਬਣਾ ਚੁੱਕੇ ਨੇ, ਕੁਝ ਲੋਕਾਂ ਨੇ ਵੋਟ ਪਾ ਲਈ ਹੈ, ਕੁਝ ਲੋਕਾਂ ਨੇ ਪਾਉਣੀ ਹੈ। ਇਹ ਹੈ ਕਿ ਲੋਕਤੰਤਰ ਦੇ ਵਿੱਚ ਲੋਕ ਜਿਹੜੇ ਚਾਹੁੰਦੇ ਨੇ ਕਿ ਅੱਛੀ ਸਰਕਾਰ ਬਣੇ, ਜਿਹੜੀ ਦੇਸ਼ ਨੂੰ ਇੱਕ ਚੰਗੀ ਸੇਧ ਦੇ ਸਕੇ, ਇਸ ਲਈ ਅੱਜ ਲੋਕਾਂ ਨੇ ਆਪਣੀ ਵੋਟ ਜਿਹੜੀ ਆ ਪਾਉਣੀ ਹੈ।
ਚਲੋ, ਕਿਸ ਤਰ੍ਹਾਂ ਦੇ ਦਿਓ, ਪਾਰਟੀਆਂ ਚੇਂਜ ਹੋਈਆਂ ਹਰ ਇੱਕ ਕੈਂਡੀਡੇਟ ਦੀਆਂ, ਕੋਈ ਇਫੈਕਟ ਪਏਗਾ ਇਹਨਾਂ ਨੂੰ?
ਹਰ ਚੀਜ਼ ਸੈਟਲ ਹੋ ਚੁੱਕੀ ਹੈ ਹੁਣ ਤਾਂ। ਲੋਕਾਂ ਨੇ ਤੁਹਾਨੂੰ ਦੱਸਿਆ 2 ਘੰਟੇ ਦੀ ਪ੍ਰਕਿਰਿਆ ਹੋ ਵੀ ਚੁੱਕੀ ਹੈ ਵੋਟ 2.5 ਘੰਟੇ ਦੀ, ਤੇ ਹੋਰ ਥੋੜ੍ਹਾ ਜਿਹਾ ਟਾਈਮ ਰਹਿ ਗਿਆ। ਲੋਕਾਂ ਨੇ ਆਪਣੇ ਮਨ ਬਣਾਏ ਆ।
ਕਰੀਬਨ ਕਰੀਬਨ 11% ਵੋਟ ਕਾਸਟ ਹੋ ਚੁੱਕੀ ਹੈ।
ਹਾਲੇ ਟਾਈਮ ਬੜਾ ਥੋੜ੍ਹਾ ਹੋਇਆ ਨਾ ਜੀ, ਉਹ ਸਵੇਰੇ ਸਵੇਰੇ ਹੈ। ਹੁਣ ਸ਼ਾਮ ਤੱਕ ਤੁਸੀਂ ਦੇਖੋ, ਮੈਨੂੰ ਲੱਗਦਾ ਕਿ ਬਹੁਤ ਅੱਛੀ ਟਰਨ ਆਊਟ ਹੋਏਗੀ।
ਅੱਛਾ, ਇੱਕ ਚੀਜ਼ ਦੇਖ ਹੀਟ ਵੇਵ ਨੂੰ ਲੈ
ਜਾ ਰਹੀ ਹੈ।
ਦੇਖੋ, ਹੀਟ ਗਰਮੀ ਤਾਂ ਕੁਦਰਤ ਦੀ ਹੈ, ਇਹ ਤੇ ਕੋਈ ਕਿਸੇ ਦੇ ਵੱਸ ਨਹੀਂ, ਕੋਈ ਪੋਲੀਟੀਸ਼ੀਅਨ ਇਸ ਨੂੰ ਰੋਕ ਨਹੀਂ ਸਕਦਾ।
ਜਿਹੜੇ ਹੀਟ ਵੇਵ ਨੂੰ ਲੈ ਕੇ
ਲੇਕਿਨ ਠੀਕ ਹੈ, ਕੁਦਰਤ ਦਾ, ਕਿਉਂਕਿ ਹਾੜ ਦਾ ਮਹੀਨਾ, ਇੱਥੇ ਗਰਮੀ ਹੋਣੀ ਹੋਣੀ ਹੁੰਦੀ ਹੈ।
ਹੀਟ ਵੇਵ ਨੂੰ ਲੈ ਕੇ ਪ੍ਰਸ਼ਾਸਨ ਨੇ ਜਿਹੜੀਆਂ ਪ੍ਰਬੰਧ ਕੀਤੇ ਹੈਗੇ ਨੇ, ਉਹਨਾਂ ਨੂੰ
ਨਹੀਂ, ਮੈਂ ਠੀਕ ਹੈ, ਹਰ ਨੇ ਕੀਤਾ, ਪ੍ਰਸ਼ਾਸਨ ਨੇ ਵੀ ਕੀਤਾ, ਲੋਕਾਂ ਨੇ ਵੀ ਕੀਤਾ, ਲੋਕਾਂ ਨੇ ਛਬੀਲਾਂ ਲਾਈਆਂ ਹੈ।
ਕਿਵੇਂ ਦੇਖਦੇ ਹੋ?
ਆਪਣੇ ਆਪ ਹਰ ਬੰਦਾ ਸੋਚ ਰਿਹਾ ਕਿ ਲੋਕਾਂ ਦੀ ਕਿਸੇ ਤਰ੍ਹਾਂ ਨਾਲ ਸੇਵਾ ਜਿਹੜੀ ਹੈ ਠੀਕ ਢੰਗ ਨਾਲ ਕਰ ਸਕੇ। ਪ੍ਰਸ਼ਾਸਨ ਨੇ ਵੀ ਕਰ ਰਹੇ ਨੇ, ਸਾਡੀਆਂ ਪਾਰਟੀਆਂ ਵੀ ਕਰ ਰਹੇ, ਸਾਡੇ ਸਵੈ ਸੇਵੀ ਜਿਹੜੀਆਂ ਸੰਸਥਾਵਾਂ ਆ ਉਹ ਵੀ ਕਰ ਰਹੀਆਂ।
ਠੀਕ ਹੈ, ਧੰਨਵਾਦ।
Thank you.